हरियाणा हिसार से आया हूँ जी महात्मा जी।
ਅੱਛਾ।
और बाबा नानक जी करतारपुर जाके आया हूँ।
ਹੂੰ।
बहुत ही बढ़िया, शांति प्रिय, खुशी मिली अंदर जय मेरे से।
ਜਿਹੜਾ ਤਣਾਅ ਵਾਲਾ ਮਾਹੌਲ ਬਣਾ, ਕੋਈ ਅਸਰ?
नहीं जी, मुझे तो वहाँ ना तो पाकिस्तान की तरफ नज़र आया, ना मैंने इधर नज़र आया। बाकी मैं तो यही चाहता हूँ कि भी दोनों देश के जो जितने टॉप लीडर है, वो अमन और शांति का पैगाम दें और दोनों देशों में अमन और शांति रहे।
ਅੱਛਾ, ਕੋਈ ਤਣਾਅ ਵਾਲਾ ਮਾਹੌਲ ਨਹੀਂ?
कुछ नहीं है जी, पता ही नहीं लगता कुछ भी, शांति है, सभी प्रेम से बोलते हैं, प्रेम से सारी बातें होती हैं।
ਨਹੀਂ, ਕੋਈ ਤਨਾਅ ਵਾਲਾ ਨਹੀਂ, ਬਹੁਤ ਵਧੀਆ, ਬਹੁਤ ਰਿਸਪੈਕਟ ਕਰਦੇ ਸੀ, ਕੋਈ ਇਹੋ ਜਿਹੀ ਗੱਲ ਨਹੀਂ।
ਕਿੱਥੋਂ ਆਏ ਭਾਜੀ, ਕਿਹੜੇ ਦਰਸ਼ਨ ਕਰਕੇ, ਕਿਹੜਾ ਪਿੰਡ ਸੀ?
ਆਪਣਾ ਹੁਸ਼ਿਆਰਪੁਰ ਪੈਂਦਾ ਡਿਸਟ੍ਰਿਕਟ।
ਅੱਛਾ।
ਇੱਥੋਂ ਬਾਬਾ ਦੇ ਦਰਸ਼ਨ ਕਰਕੇ ਤੇ ਵਾਪਸ ਆ ਗਏ।
ਅੱਛਾ, ਕੀ ਮਾਹੌਲ ਸੀ?
ਮਾਹੌਲ ਵਧੀਆ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ।
ਉਹ ਅਸਰ ਆ ਤਣਾਅ ਦਾ?
ਤਣਾਅ ਦਾ ਇੱਧਰ ਕੋਈ ਅਸਰ ਨਹੀਂ।
ਹੂੰ।
ਵੈਸੇ ਪਹਿਲਾਂ ਹੀ ਵੈਸੇ ਰਿਲੈਕਸ।
ਮੈਂ ਬਲਵਾਨ ਚੱਕਰਵਰਤੀ, ਮੈਂ ਲੁਧਿਆਣੇ ਜਗਰਾਉਂ ਤੋਂ ਆਇਆ ਤੇ ਉੱਥੇ ਮੈਨੂੰ ਤਾਂ ਇੱਦਾਂ ਕੋਈ ਲੱਗਿਆ ਨਹੀਂ ਵੀ ਤੇ ਕੋਈ ਤਨਾਅ ਦਾ ਮਾਹੌਲ ਆ। ਉੱਥੇ ਬਹੁਤ ਚੰਗੇ ਅ, ਚੰਗੇ ਲੋਕ ਸੀ, ਉਹ ਬੜੇ ਪਿਆਰ ਨਾਲ ਬਾਤ ਕਰ ਰਹੇ ਸੀ ਐਂਡ ਉੱਥੇ ਆਰਮੀ ਬਹੁਤ ਘੱਟ ਸੀ ਤੇ ਉੱਥੇ ਕੋਈ ਤਨਾਅ ਦੀ ਤਨਾਅ ਦਾ ਮਾਹੌਲ ਕੋਈ ਨਹੀਂ ਸੀ।
ਅੱਛਾ ਲੱਗਿਆ?
ਬਹੁਤ ਅੱਛਾ ਲੱਗਿਆ, ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ।